ਕਿਹੜਾ ਪਿੰਡ ਹੈ, ਕੀ ਹੈ ਸਾਰਾ ਮਾਮਲਾ?
ਮੇਰਾ ਨਾਮ ਲਵਲੀ ਕੁਮਾਰ ਜੀ, ਪਿੰਡ ਉੱਗਰ ਔਲਖ, ਤਹਿਸੀਲ ਨਿਆਲਾ ਜੀ। ਭਾਜੀ, ਮੈਂ ਇੱਥੇ ਔਜਲਾ ਸਾਹਿਬ ਜੀ, ਹਰਪ੍ਰਤਾਪ ਸਿੰਘ ਨਾਲਾ ਜੀ ਕਹਿਣ ਦੇ ਬਾਈ ਇੱਥੇ ਆਪਾਂ ਰੈਲੀ ਦੇ ਆਪਣੇ ਵਰਕਰ ਲੈ ਕੇ ਆਏ ਸਾਰੇ ਆਪਣੇ ਬੰਦੇ 10 15 ਆ ਗਏ ਸੀ ਤੇ ਬੈਠੇ ਤੇ ਪਿਆਸ ਲੱਗੀ ਪਰ ਉਹ ਪੀਣ ਗਏ ਸਾਰੇ। ਇਹਨਾਂ ਪਹਿਲਾਂ ਗੱਡੀ ਉੱਥੇ ਖਿਲਾਰ ਛੱਡੀ, ਮੈਨੂੰ ਨਹੀਂ ਪਤਾ ਕਿਹੜੇ ਕੰਮ ਆਏ। ਇਹਨਾਂ ਲਿਆ ਕੇ ਆਉਂਦਾ ਸਾਰੇ ਇੱਕ ਨੇ ਮੇਰੇ ਫਾਇਰ ਮਾਰਿਆ, ਕਿਰਪਾਨ ਮਾਰ ਕੇ ਮੈਂ ਹੱਥ ਵੜਤਾ। ਇਹ ਮੁੰਡਾ ਵਰਿੰਦਰ ਸਿੰਘ ਸਨ of Baldev Singh ਪਿੰਡ ਉੱਗਰ ਔਲਖ, ਅਮਨਦੀਪ ਸਿੰਘ ਸਨ ਬਾਜੋ ਸਿੰਘ ਪਿੰਡ ਦਧਰਾਂ, ਸਰਤਾਜ ਸਿੰਘ ਪਿੰਡ ਭੋਏ ਵਾਲੀ, ਬੰਟੀ ਸਿੰਘ ਬੰਟੀ ਕੁਮਾਰ ਪਿੰਡ ਉੱਗਰ ਔਲਖ, ਸੁਖਦੇਵ ਸਿੰਘ ਸਾਨੂੰ ਮਸਤਾਨ ਸਿੰਘ ਪਿੰਡ ਉੱਗਰ ਔਲਖ, ਬਲਦੇਵ ਸਿੰਘ ਸਾਨੂੰ ਨਿਰੰਜਨ ਸਿੰਘ। ਜਿਹੜੇ ਬੰਦੇ ਮੈਂ ਜਾਣਦਾ, ਇੱਕ ਨੇ ਆਪਣੀ ਓਡੀ ਗੱਡੀ ਸੀ, ਬਾਕੀ ਇੱਕ ਬਰੀਜਾ ਗੱਡੀ ਸੀ ਜੋ ਸਰਪੰਚ ਵਾਲੀ, ਉਹ ਪਿੱਛੇ ਖਲੋਤੀ, ਉਹਦੇ 'ਚ ਬੰਦੇ ਮੈਂ ਨਹੀਂ ਜਾਂਦਾ, ਉਹਨਾਂ ਮੂੰਹ ਬੰਨਿਆ ਸੀਗਾ। ਬਾਕੀ ਸੀਸੀਟੀਵੀ ਕੈਮਰੇ ਭਾਈ ਸਭ ਕੁਝ ਆਉਣ ਡਿਆ ਜੀ।
ਇਹ ਪੁਰਾਣੀ ਵੀ ਰੰਜਿਸ਼ ਹੈ?
ਪੁਰਾਣੀ ਰੰਜਿਸ਼ ਭਾਜੀ, ਮੇਰੇ ਪਰਚਾ ਕਰਾਇਆ ਸੀ ਇਹਨਾਂ ਪਹਿਲਾਂ ਇੱਕ, ਮੈਂ ਸੁਪਰੀਮ ਕੋਰਟ ਤੋਂ ਜ਼ਮਾਨਤ ਕਰਾਈ ਪਿਛਲੇ ਸੋਮਵਾਰ। ਇਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ, ਨਾ ਇਹਨਾਂ ਨੂੰ ਪੁਲਿਸ ਫੜ ਰਹੀ ਆ, ਨਾ ਇਹਨਾਂ ਦੇ ਵੈਪਨ ਜਮ੍ਹਾਂ ਕੀਤੇ ਆ।
ਕੀ ਮੰਗ ਕੀ ਕਰਦੇ ਜੋ?
ਮੰਗ ਮੈਂ ਇਹੋ ਕਰਦਾ ਭਾਜੀ, ਉਹਨਾਂ ਨਜਾਇਜ਼ ਕੋਈ ਪਰਚਾ ਨਾ ਬਣਾਉਣ, ਇਹਨਾਂ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਅੱਗੇ ਵੀ ਅਰੈਸਟ ਨਹੀਂ ਕੀਤਾ ਪੁਲਿਸ ਨੇ, ਉਹਨਾਂ ਕਰਕੇ ਮੇਰੇ ਤੇ ਫੇਰ ਕੀਤਾ। ਭਾਜੀ, ਅਜੇ ਤੱਕ ਅਰੈਸਟ ਨਹੀਂ ਹੋਈ, ਜ਼ਮਾਨਤ ਨਹੀਂ ਹੋਈ ਉਹਨਾਂ ਦੀ।
ਪਰਚਾ ਆਇਆ ਜੇ ਵੀ ਅਰੈਸਟ ਨਹੀਂ ਹੋਇਆ।
ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ
ਸਾਡੇ ਜਮਾ ਨੇ। ਇਹ ਸਰਕਾਰ ਦੇ ਸਾਰੇ ਖੁੱਲ੍ਹੇਆਮ ਸ਼ਰੇਆਮ ਗੁੰਡਾ।
ਸ਼ਰੇਆਮ ਇਹਦੀ ਦੱਬ ਚੱਕ ਲੋ।
ਔਜਲਾ ਸਾਹਿਬ, ਕੀ ਮੰਗ ਕਰ
ਮੁਰਦਾਬਾਦ, ਮੁਰਦਾਬਾਦ।
ਕੀ ਮੰਗ, ਕੀ ਮੰਗ?
ਮੁਰਦਾਬਾਦ, ਮੁਰਦਾਬਾਦ,
ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁਰਦੀਪ ਧਾਲੀਵਾਲ ਮੁਰਦਾਬਾਦ, ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ
ਭਾਜੀ, ਗੋਲੀ।
ਆਹੋ, ਅਸੀਂ ਕੋਈ ਨਹੀਂ ਜੇ ਮੈਂ ਇਲੈਕਸ਼ਨ ਕਮਿਸ਼ਨ ਆ, ਅਸੀਂ ਐਸਐਸਪੀ ਦਾ ਦਫ਼ਤਰ ਨਹੀਂ ਛੱਡਣਾ। ਜੇ ਕਦੇ ਮਾਸਾ ਵੀ ਹੋਇਆ ਨਾ ਵੀ ਅਸੀਂ ਸੀਸੀਟੀਵੀ ਇੱਧਰ ਹੋ ਗਿਆ ਜੀ, ਆਹ ਹੋ ਗਿਆ, ਤੇ ਜਾਂ ਨਾ ਝੂਠੀ ਛੱਤ ਦੇਖੋ, ਝੂਠੀ ਸੱਟ ਲਾ ਕੇ ਲੰਮੇ ਪਏ।
ਅੱਗੇ ਵੀ
ਤੇ ਮੈਂ ਤੁਹਾਨੂੰ ਦੱਸਦਾ, ਹੁਣ ਇਹ ਬਿਲਕੁਲ ਬਰਦਾਸ਼ਤ ਨਹੀਂ ਹੋਣਾ। ਆ ਦੇਖੋ ਹੱਥ ਵੱਡੇ ਆ।
ਸਾਡੇ ਝੂਠਾ ਪਰਚਾ ਕਰਾਇਆ, ਸਿੱਧਾ 300 ਦਾ।
ਪੰਜਾਂ ਜਾਣਿਆਂ ਨੇ ਝੂਠਾ ਪਰਚਾ ਕਰਾਇਆ।
ਇੱਥੇ ਕੋਈ ਸ਼ੱਕ ਨਹੀਂ ਹੈਗਾ, ਖੋਲ ਮਿਲ ਗਿਆ, ਮੌਕੇ ਤੇ ਕਿਰਪਾਨਾਂ ਮਿਲ ਗਈਆਂ, ਵੱਢਿਆ ਪਿਆ ਸਾਰਾ ਸਾਹਮਣੇ ਸਾਰਾ ਕੁਛ ਸਾਰਾ ਕੁਝ ਤਾਂ ਵੱਢਿਆ ਪਿਆ। ਇਹਨਾਂ ਇੱਥੇ ਕੀ ਹੈ? FIR ਕਰਾਓ ਜੋ ਸਾਹਿਬ, ਇਹ 307 ਦਾ FIR ਕਰਾਓ ਜਲਦੀ।
ਹੁਣੇ ਪਰਚਾ ਲਾਓ।
ਹੁਣੇ ਪਰਚਾ ਦਰਜ ਕਰੋ ਇਹਦਾ, ਇਹ ਫੇਰ ਉੱਠਣਾ ਨਹੀਂ, ਨੰਬਰ 3 307 ਦਾ FIR, ਬੰਦੇ ਪਾਉਣ ਸਾਰੇ ਟੋਟਲ।
ਹਾਂਜੀ ਔਜਲਾ ਸਾਹਿਬ, ਇਲੈਕਸ਼ਨ ਕਮਿਸ਼ਨ ਤੇ ਪ੍ਰਸ਼ਾਸਨ ਕੋ ਕੀ ਮੰਗ ਕਰਦੇ?
ਮੈਂ ਇਲੈਕਸ਼ਨ ਕਮਿਸ਼ਨ ਤੋਂ ਮੰਗ ਕਰਦਾ, ਇਹ ਸ਼ਰੇਆਮ ਚਿੱਟੇ ਦਿਨ ਗੋਲੀਆਂ ਚਲਾਈਆਂ ਜਾ ਰਹੀਆਂ। ਅਸੀਂ Congress ਪਾਰਟੀ ਦੇ ਵਰਕਰ ਰੈਲੀ ਕਰ ਰਹੇ ਅਜਨਾਲੇ। ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ, ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਆਹ ਜੇ ਕਿਰਪਾਨ, ਆਹ ਕੋ ਕਿਰਪਾਨ ਭਾਜੀ ਉਹਨਾਂ ਦੀ ਖੋਈ ਜਿਹੜੀ ਆਪਾਂ।
ਆ ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ ਕਿ ਇਹ ਪਿੰਡ ਚੋਂ ਵੋਟ ਨਹੀਂ ਪੈਣੀ? ਲੋਕ ਇੱਕ ਪੱਕਾ ਆ।
ਇੱਕ ਵੋਟ ਨਹੀਂ ਪੈਣੀ। ਮੈਂ ਚੈਲੰਜ ਕਰਦਾ ਭਾਜੀ ਤੁਹਾਡੇ ਮਾਂ ਦੇ, ਜੇ ਮੇਰੇ ਉੱਗਰ ਰੋਲ ਪਿੰਡ ਚ ਕੰਮ ਤਾਂ ਧਾਰੀਵਾਲ ਜੇ ਮੈਂ ਸਿਆਸਤ ਛੱਡ ਦਾਂਗਾ ਭਾਜੀ। ਮੈਂ ਤੁਹਾਨੂੰ ਚੈਲੰਜ ਕਰਦਾ।
ਹੁਣ ਦੇਖੋ, ਇਹਨਾਂ ਨੂੰ ਪਤਾ ਆ, ਦੇਖੋ, ਲੋਕ ਪਿਆਰ ਕਰਦੇ ਕੰਮਾਂ ਨੂੰ, ਜਿਹੜਾ ਲੋਕਾਂ ਨਾਲ ਰਹਿੰਦਾ ਆ ਉਹ ਲੋਕ ਪੱਕੀ ਕੰਮ ਕਰਦੇ ਆ। ਉਹ ਕੰਮ ਕਰੋ, ਲੋਕਾਂ ਤੋਂ ਵੋਟਾਂ ਲਓ, ਪਿਆਰ ਕਰੋ।
ਉਹਨਾਂ ਜਿਹੜਾ ਉੱਥੇ ਇਹਨਾਂ ਨੂੰ ਝੂਠਾ ਲੰਮਾ ਬਣਾ ਕੇ ਝੂਠਾ ਪਰਚਾ ਕਰਾਤਾ ਉਹਨਾਂ, ਉਹ ਕੰਮ ਕਰਨਾ ਮਾੜਾ ਜਿਹਾ।
ਆਹ ਗੋਲੀ ਹੈ, ਆਹ ਗੋਲੀ ਦੇਖ ਲਓ ਖੋਲ
ਯਾਰ, ਕਾਹਦਾ ਕਰਾਸ ਕਰਾਉਣਗੇ ਜਦੋਂ ਭੈਣ ਚੋ ਸਾਡੇ ਆ ਕੇ ਰੈਲੀ ਔਜਲਾ ਸਾਹਿਬ ਦੀ ਰੈਲੀ ਏਡੀ ਵੱਡੀ ਲੋਕਤੰਤਰ ਦੀ ਹੱਤਿਆ ਵਾ ਜਿਨ੍ਹਾਂ ਦੀ ਰੈਲੀ ਦੇ ਵਿੱਚ ਕਾਤਲ।
ਕਿੱਦਾਂ ਕ੍ਰਾਸ ਹੋ ਗਿਆ ਜੀ, ਵੇਖ ਲਿਓ। ਅਸੀਂ ਉੱਠਣਾ ਹੀ ਨਹੀਂਗਾ। ਇਹ ਅਸੀਂ ਇਲੈਕਸ਼ਨ ਕਮਿਸ਼ਨ।
ਇਹ ਜੋ ਹੁਣ ਮੌਕੇ ਤੇ ਆਏ ਜੀ, ਲਵਲੀ ਕੁਮਾਰ ਨਾਂ ਦਾ ਹੈਗਾ ਬੰਦਾ, ਉਹਨੇ ਦੱਸਿਆ ਵੀ ਇਦਾਂ ਦਾ ਕਰਕੇ ਰੈਲੀ ਸੀਗੀ, Congress ਦੀ ਰੈਲੀ ਚੱਲਦੀ ਸੀਗੀ। ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਤੇ ਹਮਲਾ ਕੀਤਾ ਹੈਗਾ, ਜਿੱਥੇ ਉਹਨੂੰ ਕਹਿੰਦਾ ਵੀ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਹੈਗੀਆਂ। ਮੌਕੇ ਤੇ ਆਏ ਆ, ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ। ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ, ਦਾਖਲ ਹੋ ਕੇ ਬਿਆਨ ਲਿਖਾਓ ਕੇ ਜੋ ਕਾਰਵਾਈ ਬਣਦੀ ਹੈ, ਉਹ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਦੱਸੀ ਜਾਂਦੀ ਹੈ।
ਉਹ ਅਸੀਂ ਇਹ ਗਾਂਹ ਦੀ ਗਾਂਹ ਹੁਣ ਪੁੱਛਾਂਗੇ ਨਹੀਂ, ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈਗੀ ਆ, ਉਸ ਹਿਸਾਬ ਨਾਲ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ, ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ, ਉਹ ਭਾਵੇਂ ਕੋਈ ਹੋਵੇ, ਠੀਕ ਨਹੀਂ ਗੱਲ? ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋਈ ਲੈ ਸਕਦਾ। ਇਸ ਕਰਕੇ ਜੋ ਬਿਆਨ ਲਿਖਾਊਗਾ, ਉਹ ਆ ਕੇ ਅਸੀਂ ਪਰਚਾ।